ਹੋਰ ਪੁੱਤਰੋ, ਕੀ ਹਾਲ ਹੈ?
ਵਧੀਆ ਵਧੀਆ ਡੈਡੀ।
ਵਧੀਆ ਵਧੀਆ ਡੈਡੀ ਜੀ, ਤੁਸੀਂ ਸੁਣਾਓ ਕਿੱਦਾਂ ਜੀ?
ਸਾਡਾ ਵੀ ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਕੰਮਕਾਰ ਠੀਕ ਚੱਲ ਰਿਹਾ ਹੈ?
ਕੰਮਕਾਰ ਵਧੀਆ ਚੱਲ ਰਿਹਾ, ਠੀਕ ਚੱਲ ਰਿਹਾ ਡੈਡੀ ਜੀ, ਵਧੀਆ ਬਿਲਕੁਲ।
ਤੁਸੀਂ ਨਾ ਟਾਈਮ ਨਾਲ ਉੱਠਿਆ ਕਰੋ ਤੇ ਟਾਈਮ ਨਾਲ ਫੈਕਟਰੀ ਜਾਇਆ ਕਰੋ।
ਹਾਂਜੀ ਹਾਂਜੀ ਹਾਂਜੀ
ਪੇਮੈਂਟਾਂ ਦਾ ਟਾਈਮ ਹੈ, ਅਸੀਂ ਕਾਰੀਗਰਾਂ ਨੂੰ ਟਾਈਮ ਸਿਰ ਪੇਮੈਂਟਾਂ ਦੇਣੀਆਂ ਨੇ।
ਹਾਂਜੀ ਹਾਂਜੀ
ਤੁਹਾਡਾ ਇਹੀ ਕੰਮ ਹੈ ਵੀ ਟਾਈਮ ਨਾਲ ਉੱਠਣਾ ਤੇ ਫੈਕਟਰੀ ਚਲੇ ਜਾਣਾ।
ਹਾਂਜੀ ਹਾਂਜੀ ਡੈਡੀ ਜੀ, ਟਾਈਮ ਨਾਲ ਹੀ ਚੱਲ ਜੀਦਾ ਫੈਕਟਰੀ, ਵਧੀਆ ਚੱਲ ਰਿਹਾ ਕੰਮ। ਨਿੱਕਾ ਵੀ ਕਾਲਜ ਪਾਸ ਕਰਕੇ ਹੁਣ ਸਿੱਧਾ ਫੈਕਟਰੀ ਵੱਲ ਪੂਰਾ ਧਿਆਨ ਦਿੰਦਾ, ਆ ਜਾਂਦਾ ਟਾਈਮ ਸਿਰ ਹੀ, ਸਵੇਰੇ ਮੇਰੇ ਨਾਲ ਹੀ ਚੱਲ ਜਾਂਦਾ ਵਾ, ਥੋੜੀ ਦੇਰ ਬਾਅਦ ਆ ਜਾਂਦਾ ਵਾ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਤੇ ਪੂਰਾ ਕੰਮ ਸਾਂਭਦਾ, ਫੈਕਟਰੀ ਦਾ ਕੰਮ ਇਹੀ ਸਾਂਭਦਾ ਅੰਦਰ ਦਾ, ਮੈਂ ਬਾਹਰ ਬਾਜ਼ਾਰ ਦਾ ਕੰਮ, ਤੇ ਰਲ ਮਿਲ ਕੇ ਪੂਰਾ ਵਧੀਆ ਟੌਪ
ਠੀਕ ਹੈ,
ਵਧੀਆ ਚੱਲੀ ਜਾਂਦਾ ਕੰਮ।
ਤੇ ਚੱਲ ਰਿਹਾ ਕੰਮ ਸਾਡਾ।
ਹਾਂਜੀ ਹਾਂਜੀ।
ਚਲੋ ਬਹੁਤ ਵਧੀਆ ਗੱਲ, ਠੀਕ ਹੈ।
ਠੀਕ ਹੈ ਨਾ? ਤੇ
ਗੁਰਜੋਤ,
ਨਾਲੇ ਦਿਲ ਲੱਗਾ ਰਹਿੰਦਾ ਫੈਕਟਰੀ।
ਤੁਸੀਂ ਮਾਰਿਆ ਕਰੋ ਫੈਕਟਰੀ ਗੇੜਾ, ਆਉਂਦੇ ਨਹੀਂ ਤੁਸੀਂ।
ਹਾਂ, ਜ਼ਰੂਰ ਮਾਰੂੰਗਾ, ਜ਼ਰੂਰ ਫੈਕਟਰੀ ਗੇੜਾ ਮਾਰੂੰਗਾ।
ਮਾਸਟਰ ਹੁਣੀ ਕਹਿੰਦੇ ਸੀਗੇ ਵੀ ਬਾਊ ਜੀ ਆਉਂਦੇ ਨਹੀਂ ਫੈਕਟਰੀ। ਮੈਂ ਕਿਹਾ ਬਾਊ ਜੀ ਪਤਾ ਨਹੀਂ ਦਿਲ ਨਹੀਂ ਕਰਦਾ, ਆ ਜਾਇਆ ਕਰੋ, ਅਖਬਾਰ ਅਖਬੂਰ ਪੜ੍ਹ ਜਾਇਆ ਕਰੋ ਆ ਕੇ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਵੇਰ ਤੋਂ ਹੀ ਜਾਊਂਗਾ ਮੈਂ।
ਗੁਰਜੋਤ
ਠੀਕ ਹੈ,
ਬਲ ਚਾਹ ਲੈ ਆਇਆ ਪੁੱਤ।
ਮੰਮੀ ਹੁਣ ਰੋਟੀ ਖਾਣੀ ਸੀ ਤੇ ਬਾਅਦ ਭੁੱਖ ਲੱਗੀ ਸੀ, ਮੈਂ ਭਾਜੀ ਨੂੰ ਸਗੋਂ ਕਹਿ ਕੇ ਆਇਆ ਵੀ ਘਰ ਜਾ ਕੇ ਰੋਟੀ ਖਾਣੇ।
ਮੈਂ ਪੁੱਤ ਮੈਂ ਉਹਨੂੰ ਆਖ ਬੈਠੀ, ਮੈਂ ਚਾਹ ਬਣਾ ਲਾ ਪਹਿਲਾਂ, ਜਿੰਨੇ ਚਿਰ ਨੂੰ ਰੋਟੀ ਬਣਨੀ।
ਹੁਣ ਚਾਹ ਪੀਤੀ ਫਿਰ ਯਾਰ ਭਾਜੀ ਸਾਰੀ ਤੁਹਾਨੂੰ ਪਤਾ ਰੋਟੀ।
ਚੱਲ ਕੋਈ ਨਹੀਂ ਬਾਊ,
ਚੱਲ ਪੀ ਲਓ,
ਆ ਲਓ ਚਾਹ,
ਬਾਊ ਪੀ ਲੈ, ਪੀ ਲੈ।
ਥੋੜੀ ਥੋੜੀ ਲੈ ਆਉਣੀ ਪੁੱਤ।
ਹਾਂ
ਥੋੜੀ ਥੋੜੀ ਲੈ
ਹਾਂ
ਆਲ ਰੈਡੀ। ਚਾਹ
ਜੀ, ਬੋਲ ਕਹਿ।
ਚਾਹ ਤੁਸੀਂ ਪੀ ਲਿਓ, ਪੀ ਲਓ ਤੇ ਚਾਹ ਪੀ ਕੇ ਨਾ ਤੇ ਮੈਂ ਰੋਟੀ ਬਣਾ ਲੈਂਦੀ ਆ ਤੇ ਤੁਸੀਂ ਬੱਚਿਆਂ ਨੂੰ ਜਾ ਕੇ ਸਕੂਲ ਤੋਂ ਲੈ ਆਇਓ।
ਹਾਂ
ਮੈਂ ਲੈ ਆਉਣਾ ਭਾਈ ਬੱਚਿਆਂ ਨੂੰ ਜਾ ਕੇ ਸਕੂਲੋਂ।
ਠੀਕ ਆ, ਠੀਕ,
ਕੀ ਗੱਲ ਆ, ਬੜਾ ਭਾਬੀ ਭਾਬੀ ਹੋ ਰਹੀ ਆ?
ਉਹ ਨਹੀਂ ਵੈਸੇ ਮੈਂ ਕਿਹਾ ਭਾਜੀ ਫੈਕਟਰੀ ਚੱਲ ਜੂਗਾ ਤੇ ਚੱਲ ਮੈਂ ਲੈ ਆਉਣਾ ਬੱਚਿਆਂ ਨੂੰ ਸਕੂਲੋਂ ਜਾ ਕੇ, ਆ ਨਾਲੇ ਕੰਮ ਤਾਂ ਹੋ ਜਾਊਗਾ।
ਅੱਛਾ ਠੀਕ,
ਠੀਕ ਹੈ ਕਿ ਨਹੀਂ? ਬਣਾਓ ਤੁਸੀਂ ਰੋਟੀ ਫਿਰ ਲੈ ਆਨੇ ਜਾ ਕੇ।
ਚੱਲ ਠੀਕ ਆ,
ਚਲੋ ਮੈਂ ਰੋਟੀ ਬਣਾਉਣੀ ਆ, ਪੀ ਲਓ ਚਾਹ।
ਠੀਕ ਆ, ਠੀਕ।
ਨਹੀਂ ਆਪਾਂ ਵੀ ਚਾਹ ਪੀ ਕੇ ਹੱਥ ਮੂੰਹ ਧੋ ਕੇ ਰੋਟੀ ਖਾ ਕੇ ਜਾਈਏ ਫਿਰ। ਹੈਂ ਤੁਸੀਂ ਜਾਓ ਫੈਕਟਰੀ ਤੇ ਮੈਂ ਲੈ ਆ ਕੇ ਬੱਚਿਆਂ ਨੂੰ, ਫਿਰ ਮੈਂ ਆ ਜਾਊਂਗਾ ਤਾਂ ਉੱਧਰ ਹੀ ਆ ਤੁਹਾਡੇ ਕੋਲ ਸਿੱਧਾ ਫਿਰ ਘਰੇ ਛੱਡ ਕੇ।
ਹਾਂ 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 ਹਾਂ,
ਠੀਕ ਹੈ ਕਿ ਨਹੀਂ? ਚਲੋ ਠੀਕ ਹੈ, ਬੈਠੋ ਤੁਸੀਂ।
ਚੱਲ ਪੀ ਲਾ ਤੂੰ ਚਾਹ ਤੁਸੀਂ ਤੁਸੀਂ।
ਹੈਂ ਨਹੀਂ ਫਿਰ ਮੈਂ ਹੱਥ ਮੂੰਹ ਧੋ ਕੇ ਰੋਟੀ ਖਾ ਕੇ ਫਿਰ ਮੈਂ ਚੱਲ ਜੂੰਗਾ, ਲੈ ਆਉਂਗਾ ਤੇ ਫਿਰ ਭਾਜੀ ਜਾਣਗੇ ਫੈਕਟਰੀ।
ਠੀਕ ਹੈ ਜੀ, ਠੀਕ ਹੈ।
ਚੱਲ ਵੇਖਿਆ, ਆਪਣੇ ਬੱਚੇ ਵਧੀਆ ਨੇ ਹਨਾ, ਆਪਣੀ ਜ਼ਿੰਮੇਵਾਰੀਆਂ ਨੂੰ ਸਮਝਦੇ ਨੇ ਹਨਾ, ਕਾਰੋਬਾਰ ਚੱਲ ਆਪਣਾ ਜ਼ਿੰਮੇਵਾਰੀ ਨਾਲ ਸਮਝਦੇ ਨੇ ਤੇ ਵਧੀਆ ਗੱਲ ਆ।
ਹਾਂ ਹਾਂ ਹਾਂ, ਬਹੁਤ ਵਧੀਆ ਗੱਲ ਹੈ ਜੀ। ਹਾਂ ਹਾਂ, ਠੀਕ,
ਤੁਹਾਨੂੰ ਇੰਨੀ ਪਰੇਸ਼ਾਨੀ ਨਹੀਂ ਵੀ ਮੈਂ ਫੈਕਟਰੀ ਜਾਣਾ ਕਰਨਾ ਵਾ। ਚਲੋ ਦੋਵੇਂ ਭਰਾ ਰਲ ਕੇ ਕਰੀ ਜਾਂਦੇ ਆ ਤੇ ਵਧੀਆ ਗੱਲ ਆ।
ਬਿਲਕੁਲ ਸਹੀ ਗੱਲ ਹੈ। ਹਾਂ,
ਚਲੋ ਬਹੂ ਵੀ ਵਧੀਆ ਆ ਗਈ ਆ, ਉਹਨੇ ਵੀ ਘਰ ਆਪਣਾ ਸੰਭਾਲ ਲਿਆ ਹਨਾ।
ਬਹੁਤ ਵਧੀਆ ਆਈ ਹੈ ਜੀ। ਹਾਂਜੀ ਹਾਂਜੀ,
ਤੇ ਚਲੋ ਛੋਟੀ ਵੀ ਏਦਾਂ ਹੀ ਆ ਜੇ ਤੇ ਫਿਰ ਬਹੁਤ ਵਧੀਆ, ਚਲੋ ਸਾਡੀ ਵੀ ਜਾਨ ਸੁਖੀ ਹੈ ਕਿ ਨਹੀਂ?
ਠੀਕ ਠੀਕ ਠੀਕ। ਹਾਂਜੀ।
ਤੇ ਚਲੋ ਬਾਕੀ ਕਿਸੇ ਦੀ ਨਜ਼ਰ ਨਾ ਲੱਗ ਜੇ।
ਨਹੀਂ, ਨਜ਼ਰ ਕਿਹਦੀ ਲੱਗਣੀ ਆ?
ਹਾਂ ਹੋਰ ਆਪਣੇ ਘਰ ਨੂੰ।
ਜੇ ਵੱਡੀ ਚੰਗੀ ਆ ਤਾਂ ਛੋਟੀ ਵੀ ਚੰਗੀ ਆ ਜਾਊਗੀ, ਕੋਈ ਗੱਲ ਨਹੀਂ।
ਹਾਂ ਤੇ ਚਲੋ ਬਾਕੀ ਏਦਾਂ ਹੀ ਰਲ ਮਿਲ ਕੇ ਆਪਣਾ ਦੋਵੇਂ ਭਰਾ ਚਲਾਈ ਜਾਣ ਤੇ ਬਹੁਤ ਵਧੀਆ ਹਨਾ।
ਵਧੀਆ ਗੱਲ, ਏਕਤਾ ਨਾਲ ਦੀ ਗੱਲ ਹੀ ਕੋਈ ਨਹੀਂ ਹੈਗੀ।
ਤੁਸੀਂ ਜਾਇਆ ਕਰੋ ਮਗਰ, ਬੱਚੇ ਦੇ ਮਗਰ ਗੇੜਾ ਲਾਉਣਾ ਚਾਹੀਦਾ ਆ।
ਦੋਵੇਂ ਭਰਾ ਠੀਕ ਰਹਿਣਗੇ, ਇਕੱਠੇ ਰਹਿਣਗੇ ਨਾ, ਤਾਂ ਬਹੁਤ ਵਧੀਆ ਰਹਿਣਗੇ।
ਹਾਂ ਹਾਂ
ਯਾਰ ਪਾਰਟੀ ਨੂੰ ਫੋਨ ਕਰਾਂ ਮੈਂ, ਜੋ ਪੈਸਿਆਂ ਵਾਸਤੇ ਇੰਨਾ ਤੰਗ ਕੀਤਾ ਇਹਨੇ ਭੈਣ।
ਹਾਂਜੀ, ਬੈਠੇ ਭਾਜੀ?
ਹਾਂਜੀ, ਆ ਗਿਆ ਬਾਊ, ਲੈ ਆ ਬੱਚਿਆਂ ਨੂੰ ਸਕੂਲੋਂ।
ਹਾਂਜੀ ਹਾਂਜੀ ਯਾਰ, ਹੁਣੇ ਮੈਂ ਕਿਹਾ- ਹਾਂਜੀ ਹਾਂਜੀ, ਮੈਂ ਲੈ ਆਇਆ ਸੀਗਾ, ਮੈਂ ਕਿਹਾ ਚੱਲ ਫੈਕਟਰੀ ਆ ਬਾਹਰ। ਹੋਰ ਸੁਣਾ,
ਚੱਲ ਵਧੀਆ, ਮੈਂ ਵੀ ਦੇਖਦਾ ਸੀ, ਮੈਂ ਕਿਹਾ ਚੱਲ ਛੋਟਾ ਆ ਜਾਵੇ ਬੰਦਾ ਨਾ, ਪੈਸਿਆਂ ਲਈ ਬਹੁਤ ਤੰਗ ਕਰਦਾ ਯਾਰ। ਉਹ ਜਿਹੜੀ ਪਾਰਟੀ ਪੁਰਾਣੇ ਬਾਜ਼ਾਰ ਵਾਲੀ ਪਾਰਟੀ ਬਹੁਤ ਗੇੜਾ ਬੜਾ ਖਰਾਬ ਕੀਤਾ ਪਿਆ ਉਹਨੇ ਯਾਰ।
ਗੇੜਾ ਮਾਰ ਆਈ ਉਹਦੇ ਕੋਲ ਜਾ ਕੇ
ਮਾਲ ਪਹਿਲਾਂ ਲਈ ਗਿਆ ਲਈ ਗਿਆ, ਪੈਸੇ ਦੇਣ ਵਾਰੀ ਹੁਣ ਫੋਨ ਨਹੀਂ ਚੱਕਦਾ।
ਯਾਰ। ਉਹ ਡੈਡੀ ਜੀ ਤਾਂ ਹੀ ਸਵੇਰੇ ਕਹਿਣ ਤਾਂ ਡੇ ਸੀ ਆਪਾਂ ਨੂੰ ਕਿ ਪੇਮੈਂਟਾਂ ਇਕੱਠੀਆਂ ਕਰੋ, ਕਾਰੀਗਰਾਂ ਨੂੰ ਦੇਣੀਆਂ।
ਹਾਂ
ਚਲੋ ਆਪਣੇ ਕੋਲ ਮਾਲ ਤਾਂ ਹੁਣ ਤਿਆਰ ਪਿਆ, ਤੁਸੀਂ ਵੇਖਿਆ ਵੀ ਕੰਮ ਤਾਂ ਸਹੀ ਚੱਲ ਰਿਹਾ।
ਠੀਕ ਆ। ਤੇ ਸੱਚ ਤੇਰੇ ਨਾਲ ਆ ਮਾਲ ਮੂਲ ਵਧੀਆ, ਸੱਚ ਗੱਲ ਕਰਨੀ ਤੇਰੇ ਨਾਲ ਇੱਕ, ਹੁਣ ਵਿਆਹ ਵੀ ਕਰਦੀ ਹੈ ਤੇਰਾ ਫਿਰ?
ਠੀਕ ਹੈ, ਤੁਸੀਂ ਚੈੱਕ ਕੀਤਾ ਸਾਰਾ? ਹਾਂਜੀ ਹਾਂਜੀ। ਉਹ ਛੱਡੋ ਤੁਸੀਂ, ਕਿਹੜੀਆਂ ਵਿਆਹ, ਹਜੇ ਤਾਂ ਯਾਰ ਕੰਮ ਕੁਮ ਤਾਂ ਕਰ ਲਈਏ।
ਯਾਰ ਮੈਂ ਸੋਚਦਾ ਸੀ ਵੀ ਚੱਲ ਮੇਰਾ ਤਾਂ ਹੋ ਗਿਆ ਵਿਆਹ, ਵੀ ਸਾਲੀ ਸੁਲੀ ਲਿਆਦਾ ਤੈਨੂੰ ਆਪਣੀ।
ਹਾਂਜੀ। ਉਹ ਯਾਰ ਮਜ਼ਾਕ ਕਰੀ ਜਾਂਦੇ ਤੁਸੀਂ, ਸਿੱਖ ਹੁਣ ਰੋਟੀ ਖਾ ਕੇ ਆਏ, ਮਜ਼ਾਕ ਕਰੀ ਜਾਂਦੇ ਆ।
ਉਹ ਮਜ਼ਾਕ ਨਹੀਂ ਕਰਦਾ, ਚੱਲ ਲੱਭ ਲਾਂਗੇ ਕੋਈ ਹੋਰ ਰਿਸ਼ਤੇਦਾਰਾਂ ਚ ਲੱਭ ਲੈਨੇ ਕੋਈ।
ਸਾਲੀ ਤੁਹਾਡੀ ਕੋਈ ਹੈ ਨਹੀਂ, ਧੱਕੇ ਨਾਲ ਹੀ ਸਾਲੀ ਦਾ।
ਮੈਂ ਕਿਹਾ ਮੁੰਡਾ ਵਿਆਹ ਦੀਏ ਹੁਣ।
ਨਹੀਂ, ਹਜੇ ਨਹੀਂ, ਹਜੇ ਨਹੀਂ ਵਿਆਹ ਵੀ ਹੋਏ, ਤੁਹਾਨੂੰ ਪਤਾ ਹੁਣੇ ਤਾਂ ਮੈਂ ਕਾਲਜ ਪਾਸ ਆਊਟ ਕੀਤਾ, ਥੋੜਾ ਮਹੀਨਾ ਕੀ ਹੋਇਆ ਫੈਕਟਰੀ ਆਂਦੇ ਨੂੰ, ਥੋੜਾ ਕੰਮ 'ਚ ਹੋਰ ਲੱਗ ਜਾਈਏ ਫੇਰ।
ਹਾਂ ਹਾਂ ਚੱਲ ਵਧੀਆ, ਮੈਂ ਕਿਹਾ ਮੁੰਡਾ ਕੰਮ ਕੁੰਮ ਕਰਨ ਲੱਗ ਗਿਆ ਹੈ, ਵਿਆਹ ਦੀਏ ਮੁੰਡੇ ਨੂੰ।
ਨਹੀਂ ਨਹੀਂ, ਹਜੇ ਨਹੀਂ, ਕੋਈ ਨਹੀਂ। ਠੀਕ, ਬਾਕੀ ਮਾਲ ਚੈੱਕ ਕਰ ਲਿਆ ਤੁਸੀਂ?
ਮਾਲ ਮੈਂ ਮਾਲ ਲਈ ਨਿਗਾਹ ਠੀਕ ਆ ਹੁਣ ਮੈਨੂੰ, ਮੈਂ ਭਰਾਵਾ ਟੈਨਸ਼ਨ ਫਰੀ ਹੋ ਗਿਆ, ਤੂੰ ਫੈਕਟਰੀ ਆਉਣ ਲੱਗ ਗਿਆ ਹੁਣ ਪੂਰੇ ਨਜ਼ਾਰੇ।
ਹੂੰ ਹੂੰ। ਹਾਂਜੀ।
ਬਸ ਇਹੀ ਆ, ਲੋਕੀ ਪੈਸੇ ਪੂਸੇ ਟਾਈਮ ਸਿਰ ਦੇ ਦੇਣ ਤੇ ਆਪਣਾ ਵਧੀਆ ਵਾ।
ਉਹ ਬਾਜ਼ਾਰ ਵੀ ਫੋਨ ਆਇਆ ਸੀਗਾ ਦੋ ਪਾਰਟੀਆਂ ਦਾ, ਚਲਾਨ ਮੰਗਦੇ ਸੀਗੇ ਉਹ।
ਹਾਂ ਕੋਈ ਨਹੀਂ, ਮੈਂ ਲੈ ਜਾਊਂਗਾ ਜਾਂਦਾ ਹੋਇਆ। ਤੇ ਤੂੰ ਬਹਿ ਫਿਰ, ਦੇਖ ਮੁੰਡਾ ਗਿਆ ਮਾੜਾ ਜਿਹਾ, ਆ ਜਾਣਾ ਮੁੰਡੇ ਨੇ, ਤੇ ਤੂੰ ਸੰਭਾਲ, ਮੈਂ ਚੱਲਦਾ ਫਿਰ।
ਆਹੋ, ਕੋਈ ਨਹੀਂ ਆਂਦਾ ਮੈਂ ਦੇਖ।
ਹੈ ਚੱਲ ਠੀਕ ਆ, ਹੈ ਚੰਗਾ।
ਠੀਕ ਹੈ, ਕੋਈ ਨੀ, ਤੁਸੀਂ ਜਾਓ, ਮੈਂ ਬੈਠਾ ਆ। ਠੀਕ।
ਯਾਰ ਕਰਨ ਅੱਜ ਤਾਂ ਬੜੀ ਥਕਾਵਟ ਹੋ ਗਈ ਯਾਰ ਫੈਕਟਰੀ।
ਅੱਗੇ ਯਾਰ ਭਾਜੀ।
ਸਤਿ ਸ੍ਰੀ ਅਕਾਲ ਡੈਡੀ ਜੀ, ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ।
ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਮੰਮੀ।
ਹਾਂਜੀ ਹਾਂਜੀ ਆ ਗਏ। ਹੋਰ ਸੁਣਾਓ?
ਹੋਰ ਬੈਠੇ ਸੀਗੇ?
ਹਾਂਜੀ ਹਾਂਜੀ
ਠੀਕ। ਮੈਂ ਤਾਂ ਬਹਿਣਾ ਨਹੀਂ, ਮੈਂ ਥੱਕ ਗਿਆ, ਮੈਂ ਮੂੰਹ ਹੱਥ ਕੇ ਸੌਂਗਾ ਬਸ।
ਵਾਹ ਮੰਮੀ, ਫਰੈਸ਼ ਫਰੁਸ਼ ਹੋ ਜਾਈਏ, ਨਹਾ ਨੂਹ ਕੇ ਫਿਰ ਬਹਿਨੇ ਆ, ਮਾੜਾ ਮੂੰਹ ਹੱਥ ਧੋ ਲਈਏ, ਫਿਰ ਰੋਟੀ ਪਾ ਰੋਟੀ ਪਾਣੀ ਖਾ ਕੇ ਫਿਰ ਕਰਦੇ ਆ ਗੱਲਾਂ ਬਾਤਾਂ। ਚਲੋ ਹੋਰ ਮਨਜੀਤ ਕੀ ਹਾਲ ਚਾਲ ਆ? ਆਏ ਰੱਬਾ, ਬਸ ਵਧੀਆ।
ਹਾਂਜੀ ਠੀਕ ਆ, ਹੋਰ ਤੁਸੀਂ ਸੁਣਾਓ? ਚਲੋ ਬੈਠੋ, ਮੈਂ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਨਹੀਂ ਨਹੀਂ, ਬਹਿ ਜਾ ਬਹਿ ਜਾ, ਪਾਣੀ ਮੈਂ ਪੀ ਕੇ ਆਇਆ ਫੈਕਟਰੀੋਂ। ਠੀਕ ਆ। ਇੱਕ ਗੱਲ ਕਰਨੀ ਸੀ ਤੇਰੇ ਨਾਲ, ਗੱਲ ਜ਼ਰੂਰੀ ਸੀ।
ਅੱਛਾ, ਕੀ ਕੋਈ ਜ਼ਰੂਰੀ ਗੱਲ ਕਰਨੀ?
ਮੈਂ ਇਹ ਸੋਚਦਾ ਸੀ ਵੀ ਜਿਹੜਾ ਛੋਟਾ ਵਾ ਆਪਣਾ ਕਾਲਜ ਤੋਂ ਵੀ ਵਧੀਆ ਨੰਬਰ ਲੈ ਕੇ ਆਇਆ ਵਾ, ਠੀਕ ਆ, ਪਾਸ ਵੀ ਹੋ ਗਿਆ ਹੁਣ ਕਾਲਜ, ਫੈਕਟਰੀ ਵੀ ਵਧੀਆ ਕੰਮ ਸਾਂਭਣ ਲੱਗ ਗਿਆ, ਮੇਰੇ ਮਗਰੋਂ ਸਾਰਾ ਹੀ ਕੰਮ ਸਾਂਭਦਾ A to Z।
ਹਾਂਜੀ। ਹਾਂ, ਪੂਰੀ ਜ਼ਿੰਮੇਵਾਰੀ ਸਾਂਭੀ ਉਹਨੇ।
ਦੋ ਮਹੀਨੇ ਹਾਂ ਪੂਰੀ ਜ਼ਿੰਮੇਵਾਰੀ, ਹਰ ਇੱਕ ਬੰਦਾ ਕਹਿੰਦਾ ਬਹੁਤ ਵਧੀਆ ਤੁਹਾਡਾ ਭਰਾ।
ਅੱਛਾ।
ਤੇ ਮੈਂ ਇਹ ਸੋਚਦਾ ਸੀਗਾ ਵੀ ਮੇਰਾ ਵਿਆਹ ਤਾਂ ਹੋ ਗਿਆ, ਹੁਣ ਛੋਟੇ ਦਾ ਵੀ ਵਿਆਹ ਕਰ ਦਿੱਤਾ ਜਾਵੇ, ਤੇ ਇਹੀ ਮੈਂ ਸੋਚਦਾ ਪਿਆ ਸੀਗਾ।
ਹਾਂਜੀ। ਚਲੋ ਵਿਆਹ ਤੇ ਅਸੀਂ ਉਹਦਾ ਮਨਾ ਕਰ ਹੀ ਦਿੰਨੇ ਆ, ਤੇ ਕਈ ਫਿਰ ਵੇਖੀ ਆ ਕੁੜੀ ਕਾੜੀ ਕੋਈ?
ਮੈਂ ਕਿੱਥੋਂ ਵੇਖਣੀ ਕੁੜੀ ਕੜੀ?
ਹਾਂਜੀ।
ਕੁੜੀ ਮੰਮੀ ਹੁਣਾਂ ਨੂੰ ਕਹੇ ਆ, ਜਿਹੜੀ ਜਿਹੜੀ ਵਿਚੋਲਨ ਨੇ ਆਪਣਾ ਰਿਸ਼ਤਾ ਕਰਾਇਆ ਸੀਗਾ, ਵਧੀਆ ਕਰਾਇਆ ਰਿਸ਼ਤਾ, ਤੇ ਮੰਮੀ ਹੁਣਾਂ ਨਾਲ ਗੱਲ ਕਰਕੇ ਉਹਨਾਂ ਨਾਲ ਉਹਦੇ ਨਾਲ ਕਰਦੇ ਆ ਗੱਲ।
ਅੱਛਾ। ਹਾਂਜੀ।
ਹੁਣ ਰੋਟੀ ਪਾਣੀ ਖਾ ਕੇ ਤੇ ਮੈਂ ਜਾਨਾ ਮੰਮੀ ਨਾਲ ਕਰਦਾ ਗੱਲ।
ਠੀਕ।
ਮੰਮੀ ਦੇ ਹੁਣੇ ਅੱਜ ਹੀ ਮੈਂ ਕਰਾਉਣਾ ਫੋਨ, ਸ਼ੁਭ ਕੰਮ 'ਚ ਦੇਰੀ ਕਿਉਂ ਕਰਨੀ। ਉਹ ਤੇ ਉਹਨੂੰ ਮੈਂ ਪੁੱਛਿਆ ਸੀ, ਉਹ ਤੇ ਕਹੀ ਜਾਂਦਾ ਨਹੀਂ ਨਹੀਂ, ਵਿੱਚੋਂ ਵਿੱਚ ਕਰਾਉਣਾ ਚਾਹੁੰਦਾ ਤੇ ਉੱਤੋਂ ਉੱਤੋਂ ਵੱਡਾ ਭਰਾ ਕਰਕੇ ਸੰਗ ਸੰਗ ਸੰਗੀ ਜਾਂਦਾ ਸੀਗਾ ਵੀ ਨਹੀਂ ਨਹੀਂ ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ।
ਨਹੀਂ ਨਹੀਂ ਤੁਸੀਂ ਹਾਂਜੀ। ਉਹਨੇ ਸੰਗਦਾ ਨਾ ਤੁਹਾਡੇ ਕੋਲ ਤਾਂ ਕਰਕੇ ਕਿ ਵੱਡਾ ਭਰਾ ਵਾ, ਕੀ ਗੱਲ ਕਰਨੀ ਆ। ਅੱਛਾ।
ਤੇ ਮੈਂ ਜਾਨਾ ਵਾ ਤੇ ਕਰਾਉਣਾ ਵਾ ਜਾ ਕੇ ਮੈਂ ਫੋਨ।
ਕੋਈ ਨਾ, ਤੁਸੀਂ ਗੱਲ ਕਰੋ ਮੰਮੀ ਨਾਲ, ਉਹੀ ਵਿਚੋਲਣ ਜਿਹਨੇ ਸਾਡਾ ਰਿਸ਼ਤਾ ਕਰਾਇਆ ਸੀ, ਮੰਮੀ ਤੇ ਜਾਣਦੇ ਉਹਨਾਂ ਨੂੰ।
ਹਾਂ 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 ਹਾਂ।
ਹਾਂ, ਚਲੋ ਠੀਕ ਹੈ, ਫਿਰ ਮੈਂ ਲਿਆਵਾਂ ਤੁਹਾਡੇ ਵਾਸਤੇ ਪਾਣੀ ਪੂਣੀ।
ਚੱਲ ਆ ਤੂੰ ਪਾਣੀ, ਮੈਂ ਵੀ ਲਾਵਾਂ ਕੱਪੜੇ ਕੁੱਪੜੇ।
ਠੀਕ।
ਪੁੱਤਰ ਮਨਜੀਤ, ਕੀ ਗੱਲ ਹੋ ਗਈ ਅੱਜ ਸਾਰਿਆਂ ਨੂੰ ਇਕੱਠਿਆਂ ਬੁਲਾਇਆ?
ਹਾਂਜੀ ਹਾਂਜੀ ਡੈਡੀ। ਬਸ ਉਦਾਂ ਹੀ ਡੈਡੀ ਜੀ, ਇੱਕ ਨਾ ਗੱਲ ਕਰਨੀ ਸੀਗੀ। ਤੇ ਮੈਂ ਗੱਲ ਇਹ ਕਰਨੀ ਸੀਗੀ ਵੀ ਮੈਂ ਸੋਚਦਾ ਸੀ ਛੋਟੇ ਦਾ ਵਿਆਹ ਕਰ ਦਈਏ, ਇਸ ਕਰਕੇ ਮੈਂ ਕਿਹਾ ਚੱਲ ਸਲਾਹ ਤਾਂ ਆਪਣੀ ਫੈਮਿਲੀ ਨਾਲ ਹੀ ਕਰਨੀ ਹੈ, ਇਕੱਲੇ ਨਾਲ ਤਾਂ ਕੋਈ ਹੋਣਾ ਨਹੀਂ।
ਕੀ ਗੱਲ ਕਰਨੀ ਸੀ? ਅੱਛਾ। ਜ਼ਰੂਰ।
ਤਾਂ ਕਰਕੇ ਤੁਹਾਨੂੰ ਮੈਂ ਬੁਲਾਇਆ ਸੀ। ਕੰਮਕਾਰ ਵੀ ਵਧੀਆ ਸਾਂਭਣ ਲੱਗ ਗਿਆ ਫੈਕਟਰੀ 'ਚ, ਕਾਲਜ ਵੀ ਤੁਹਾਨੂੰ ਪਤਾ ਵਧੀਆ ਨੰਬਰਾਂ ਨਾਲ ਪਾਸ ਹੋਇਆ।
ਠੀਕ ਆ। ਹਾਂਜੀ।
ਤੇ ਅੱਗੇ ਉਹਨੇ ਕਹਿੰਦਾ ਸੀ ਭਾਜੀ ਹੁਣ ਫੈਕਟਰੀ ਕਰਨਾ ਮੈਂ ਕੰਮ, ਵਧੀਆ ਦਿਲ ਲਾ ਕੇ ਕੰਮ ਕਰਦਾ ਪਿਆ ਫੈਕਟਰੀ।
ਅੱਛਾ ਜੀ। ਠੀਕ ਆ।
ਤੇ ਮੈਂ ਇਹ ਸੋਚਦਾ ਸੀਗਾ ਵੀ ਹੁਣ ਉਹਦਾ ਵੀ ਵਿਆਹ ਕਰ ਦਿੱਤਾ ਜਾਵੇ, ਤੇ ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਸੀਗਾ।
ਵਿਆਹ ਤੇ ਕਰਨਾ ਚਾਹੀਦਾ ਜ਼ਰੂਰ।
ਤੇ ਮਨਜੀਤ, ਕਰਨ ਨੂੰ ਵੀ ਬੁਲਾਉਣਾ ਸੀ ਨਾ ਫਿਰ, ਆਪਾਂ ਤੇ ਇੱਥੇ ਬਹਿ ਗਏ ਆ।
ਹਾਂਜੀ ਹਾਂਜੀ। ਨਹੀਂ ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਦੁਪਹਿਰੇ ਉਹਦੇ ਨਾਲ ਕੀਤੀ ਸੀਗੀ ਗੱਲ।
ਅੱਛਾ।
ਉਹ ਉੱਤੋਂ ਹੀ ਕਹਿੰਦਾ ਸੀਗਾ ਨਹੀਂ ਨਹੀਂ ਭਾਜੀ ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ, ਵਿੱਚੋਂ ਵਿੱਚ ਉਹ ਵੀ ਦਿਲ ਉਹਦਾ ਕਰਦਾ ਵਾ। ਤੇ ਹੁਣ ਉਹ ਲੈ ਆਪਾਂ ਹੋਰ ਜ਼ਿਆਦਾ ਉਮਰ ਕਰਕੇ ਕੀ ਕਰਨਾ ਵਾ, ਮੇਰੇ ਤੋਂ ਦੋ ਸਾਲ ਤੇ ਛੋਟਾ ਵਾ, ਕਿੰਨਾ ਕੁ ਛੋਟਾ ਵਾ ਕਿਤੇ।
ਅੱਛਾ ਅੱਛਾ। ਨਹੀਂ ਨਹੀਂ, ਚਲੋ ਵਿਆਹੁਣ ਦੀ ਤੇ ਲਾਇਕ ਹੈਗਾ ਵਾ, ਵਿਆਹੁਣਾ ਤੇ ਹੈਗਾ ਹੀ ਆ।
ਠੀਕ ਆ, ਤੇ ਕੰਮਕਾਰ ਵੀ ਸਹੀ ਆ, ਚਾਰ ਪੈਸੇ ਵੀ ਆ।
ਹੂੰ।
ਮੈਂ ਕਿਹਾ ਟਾਈਮ ਨਾਲ ਜਿਹੜਾ ਕੰਮ ਹੋ ਜੇ ਵਧੀਆ ਵਾ ਡੈਡੀ ਜੀ,
ਹਾਂਜੀ ਹਾਂ।
ਤੇ ਫਿਰ ਕਿਸੇ ਨੂੰ
ਦੋਵੇਂ ਭਰਾ ਰਲ ਕੇ ਵਧੀਆ ਰਵਾਂਗੇ।
ਹਾਂ,
ਫਿਰ ਕਿਸੇ ਨੂੰ ਕਹੀਏ ਬਈਏ ਹਨਾ, ਜੇ ਤੇਰੇ ਕੋਲ ਕੋਈ ਹੈਗੀ ਕੁੜੀ ਤੇ ਤੂੰ ਦੱਸ ਦੇ ਬਈ, ਤੇਰੀ ਜਾਣ ਪਛਾਣ।
ਕਹਿਣਾ ਮੰਮੀ ਤੁਸੀਂ ਕਹਿਣਾ ਕੀ
ਆਹੋ।
ਮੰਮੀ, ਤੁਸੀਂ ਅਹ, ਜਿਹੜੀ ਅਹ, ਜਿਨ੍ਹਾਂ ਨੇ ਸਾਡਾ ਰਿਸ਼ਤਾ ਕਰਾਇਆ ਸੀ, ਤੁਸੀਂ ਉਸ ਆਂਟੀ ਨੂੰ ਬੋਲੋ।
ਅੱਛਾ।
ਆ? ਮੈਂ ਵੀ ਇਹੀ ਕਿਹਾ, ਹਾਂ ਮੈਂ ਵੀ ਇਹੀ ਗੱਲ ਕੀਤੀ ਸੀਗੀ ਕਿ
ਹਾਂਜੀ, ਉਹਨੂੰ ਕਹੋ ਨਾ ਤੁਸੀਂ ਕਿ ਅਸੀਂ ਚਲੋ।
ਚਲੋ ਕੋਈ ਨਹੀਂ, ਮੈਂ ਤੇ ਫੋਨ ਡੈਡੀ ਤੈਨੂੰ ਕਹਿੰਦੀ ਕਰ ਲੈਂਦੇ ਆ, ਤੇ ਪਰ ਤੂੰ ਕਰਨ ਨੂੰ ਵੀ ਪੁੱਛ ਲੈ ਵੀ ਚਲੋ ਕਈ ਵਾਰੀ ਬੱਚਿਆਂ ਦੇ ਪੜ੍ਹਦਿਆਂ ਲਿਖਦਿਆਂ ਤੇ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਪੁੱਛ ਲਿਓ ਇੱਕ ਵਾਰੀ।
ਹਾਂ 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 ਨਹੀਂ ਮੰਮੀ, ਉਹ ਪਤਾ ਲੱਗ ਜਾਂਦਾ, ਉਹ ਬੰਦੇ ਫੋਨ ਨਾਲ ਹੀ ਚੰਬੜੇ ਰਹਿੰਦੇ ਆ, ਜਿਹੜਾ ਇਦਾਂ ਗੱਲ ਫੋਨ ਨੂੰ ਤਾਂ ਹੱਥ ਨਹੀਂ ਲਾਉਂਦਾ।
ਹਾਂ। ਅੱਛਾ। ਚਲੋ ਕੋਈ ਨਹੀਂ, ਫਿਰ ਕਰ ਲੈਂਦੇ ਆ ਗੱਲਬਾਤ ਆਪਾਂ ਉਹਦੇ ਨਾਲ ਹੀ ਕਰ ਲੈਂਦੇ, ਸੱਦ ਲੈਂਦੇ ਉਹਨੂੰ ਹੈਂ।
ਹਾਂ ਤੁਸੀਂ ਕਰੋ ਉਹਨੂੰ ਹੁਣੇ ਹੀ ਨਾ, ਸ਼ੁਭ ਕੰਮਾਂ 'ਚ ਦੇਰੀ ਨਾ ਕਰੋ, ਤੁਸੀਂ ਵਿਚੋਲਨ ਨੂੰ ਅੱਜ ਹੀ ਕਰੋ ਫੋਨ ਤੇ ਪੁੱਛੋ ਉਹਨੂੰ ਕੀ ਗੱਲਬਾਤ ਆ ਕੋਈ।
ਹੂੰ। ਅੱਛਾ। ਮੈਨੂੰ ਲੱਗਦਾ ਕਰਨੋਂ ਤੈਨੂੰ ਜ਼ਿਆਦਾ ਕਾਹਲੀ।
ਨਹੀਂ ਮੇਰਾ ਤਾਂ ਹੁਣ ਹੋ ਗਿਆ, ਮੈਂ ਕਿਹੜਾ ਦੂਜਾ ਕਰਾਉਣਾ ਹੁਣ।
ਸਹੀ ਗੱਲ ਹੈ।
ਠੀਕ ਆ ਨਾ,
ਮੈਂ ਤੇ ਆਪ ਬੜੀ ਖੁਸ਼ ਹਾਂ, ਜਲਦੀ ਜਲਦੀ ਵੀਰੇ ਦਾ ਵਿਆਹ ਹੋਵੇ, ਚਲੋ ਆਵੇ ਮੇਰੀ ਦਰਾਣੀ, ਰਲ ਮਿਲ ਕੇ ਅਸੀਂ ਹੱਸ ਖੇਡ ਕੇ ਕਰਾਂਗੇ ਕੰਮ ਕਰਾਂਗੇ।
ਠੀਕ ਆ,
ਹਾਂ ਹਾਂ,
ਚਲੋ ਫਿਰ ਡੈਡੀ ਜੀ ਕਰਿਓ ਫੋਨ ਫਿਰ, ਹੈਂ ਚੱਲਦਾ ਮੈਂ।
ਠੀਕ ਆ, ਠੀਕ ਆ ਮਨਜੀਤ।
ਚਲੋ ਠੀਕ ਆ।
ਚਲ ਠੀਕ ਹੈ,
ਆ ਲਓ ਫੜੋ, ਫੋਨ ਕਰੋ।
ਫੋਨ ਕਰਾਂ? ਚਲੋ ਮੈਂ ਫੋਨ ਕਰਦੀ ਹਾਂ।
ਹੈਲੋ,
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਹੈ, ਤੁਸੀਂ ਸੁਣਾਓ ਪਰਿਵਾਰ ਦੀ?
ਵਧੀਆ ਵਧੀਆ, ਤੁਸੀਂ ਸੁਣਾਓ, ਸਭ ਠੀਕ ਠਾਕ ਜੇ?
ਸਭ ਠੀਕ ਠਾਕ ਆ। ਉਹ
ਅੱਛਾ, ਅੱਜ ਫੋਨ ਕਿਹੜੇ ਵਾਸਤੇ ਕੀਤਾ?
ਫੋਨ ਮੈਂ ਏਦਾਂ ਕੀਤਾ ਸੀ ਵੀ ਮੈਂ ਕਿਹਾ ਕੋਈ ਕੁੜੀ ਕੜੀ ਦੀ ਦੱਸ ਪਾਓ, ਮੁੰਡੇ ਛੋਟੇ ਦਾ ਕਰਨਾ ਵਿਆਹ ਵੀ। ਉਹ
ਰਿਸ਼ਤੇ ਵਾਧੂ, ਕੁੜੀਆਂ ਵੀ ਵਾਧੂ, ਵਧੀਆ ਕਰਾ ਲੈਣਾ ਲਾ ਦਾਂਗੇ ਕੁ- ਕੁੜੀਆਂ ਦੀਆਂ।
ਕੁੜੀ ਚੰਗੀ ਲੱਭੀ। ਕੋਈ ਨੀ ਕੋਈ ਨੀ, ਲੈਣਾ ਲਾ ਦਿਓ। ਮੈਂ ਏਦਾਂ ਕਹਿੰਦੀ ਆ ਵੀ ਕੁੜੀ ਨਾ ਜਿੱਦਾਂ ਵੱਡੀ ਆ ਮੇਰਾ, ਓਦਾਂ ਦੀ ਕੁੜੀ ਮੈਨੂੰ ਹੋਣੀ ਚਾਹੀਦੀ ਆ। ਮੈਨੂੰ ਲੈਣ ਦੇਣ ਦੀ ਕੋਈ ਭੁੱਖ ਨਹੀਂ ਹੈਗੀ। ਠੀਕ ਹੈ, ਕੁੜੀ ਵਧੀਆ ਹੋਣੀ ਚਾਹੀਦੀ, ਬੰਦੇ ਚੰਗੇ ਹੋਣੇ ਚਾਹੀਦੇ ਆ।
ਠੀਕ ਹੈ ਭੈਣ ਜੀ, ਠੀਕ ਹੈ। ਠੀਕ ਹੈ, ਬੰਦੇ ਵੀ ਚੰਗੇ ਹੋਣਗੇ, ਕੁੜੀ ਵੀ ਚੰਗੀ ਹੋਊਗੀ। ਇਸ ਟਾਈਮ ਤੇ ਮੈਂ ਬਾਹਰ ਆ ਤੇ ਬਾਹਰੋਂ ਆ- ਘਰ ਆਉਂਗੀ ਨਾ, ਫੇਰ ਮੈਂ ਤੁਹਾਨੂੰ ਦੱਸਦੀ ਆ ਕੁੜੀ।
ਅੱਛਾ ਜੀ।
ਠੀਕ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤੇ ਮੇਰੀ ਭੈਣ ਨਾ,
ਕੱਲ ਨੂੰ ਮੈਂ ਕੱਲ ਨੂੰ ਕੱਲ ਨੂੰ ਮੈਂ ਬੰਦੇ ਘਲਾਉਂਗੀ ਤੇ ਤੁਸੀਂ ਉਹਨਾਂ ਨਾਲ ਤੁਸੀਂ ਸਾਰੀ ਗੱਲਬਾਤ ਕਰ ਲਿਓ, ਠੀਕ ਆ?
ਹਾਂਜੀ ਠੀਕ ਹੈ, ਮੇਰੀ ਭੈਣ ਨਾ ਵਧੀਆ ਕੋਈ ਘਰ ਵੇਖੀ, ਕੁੜੀ ਚੰਗੀ ਹੋਵੇ ਆਪਾਂ ਨੂੰ, ਠੀਕ ਹੈ। ਹਾਂ ਹਾਂ, ਸਭ ਠੀਕ ਠਾਕ ਹੈ, ਵਧੀਆ ਸਭ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ। ਹੋਰ ਸਭ ਠੀਕ ਠਾਕ ਭੈਣ ਜੀ? ਕੋਈ ਨੀ ਕੋਈ ਨੀ, ਟੈਨਸ਼ਨ ਨਾ ਲਓ, ਕੁੜੀਆਂ ਵਾਧੂ।
ਚਲੋ ਠੀਕ ਆ।
ਠੀਕ ਹੈ ਭੈਣ ਜੀ, ਠੀਕ ਹੈ।
ਹਾਂਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ ਤੇ ਗੱਲ ਤੇ ਹੋ ਗਈ ਆ। ਉਹ ਕਹਿੰਦੀ ਮੈਂ ਬਾਹਰ ਆ, ਬਾਹਰ ਆਂ ਦੀ ਘਰ ਜਾ ਕੇ ਨਾ ਫਿਰ ਮੈਂ ਤੁਹਾਡੀ ਗੱਲ ਕਰਦੀ ਆ ਤੁਹਾਡੇ ਨਾਲ।
ਚਲੋ ਵਧੀਆ ਹੋ ਗਿਆ। ਅੱਛਾ।
ਹੈਂ, ਘਰ ਅਗਲੀ ਨੇ ਸੌ ਸੌ ਸਲਾਹ ਕਰਨੀ ਹੈ।
ਠੀਕ ਆ, ਠੀਕ ਆ।
ਕਹਿੰਦੀ ਕੱਲ ਨੂੰ ਮੇਰੇ ਮੈਂ ਨਾ ਭੇਜੂਗੀ ਗੱਲ।
ਅੱਛਾ।
ਉਹ ਤੇ ਕ- ਕਹਿੰਦੀ ਕੁੜੀਆਂ ਵਾਧੂ ਮੇਰੇ ਕੋਲ ਰਿਸ਼ਤੇ।
ਵਾਹ ਜੀ ਵਾਹ, ਚਲੋ ਬਹੁਤ ਵਧੀਆ ਗੱਲ ਆ ਫਿਰ।
ਹਾਂ, ਕਹਿੰਦੀ ਕੱਲ ਨੂੰ ਭੇਜ। ਹਾਂ, ਤੇ ਮੈਂ ਕਿਹਾ ਚਲੋ ਭੇਜ ਦਿਓ, ਕੋਈ ਗੱਲ ਨਹੀਂ ਆ।
ਠੀਕ ਹੈ।
ਹਾਂ, ਤੇ ਚਲੋ ਮਨਜੀਤ ਨੂੰ ਦੱਸ ਦਿੰਨੇ ਆ ਤੇ ਵੀ ਗੱਲਬਾਤ ਹੋ ਗਈ ਆ, ਹੈ ਕਿ ਨਹੀਂ?
ਮਨਜੀਤ ਨੂੰ ਕਹਿ ਦਿਓ ਬਸ ਹੁਣ ਤੁਸੀਂ। ਹਾਂਜੀ ਹਾਂਜੀ।
ਤੇ ਚਲੋ ਠੀਕ ਆ। ਹਾਂ।
ਠੀਕ ਹੈ, ਠੀਕ।
ਇਹ ਕਿਹਦਾ ਨਵਾਂ ਹੀ ਨੰਬਰ ਆ ਗਿਆ ਯਾਰ?
ਵੇਖੋ ਹਾਂ ਗੱਲ ਕਰਕੇ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਕੀ ਹਾਲ ਚਾਲ ਹੈ? ਪਰਿਵਾਰ ਠੀਕ ਹੈ?
ਹਾਂਜੀ ਹਾਂਜੀ, ਵਧੀਆ ਜੀ। ਕੌਣ ਬੋਲਦੇ ਭੈਣ ਜੀ?
ਮੈਂ ਨਾ ਨਰਿੰਦਰ ਰਿਸ਼ਤੇ ਕਰਾਉਂਦੀ ਆ ਨਾ, ਤੇ ਉਹ ਬੋਲਦੀ ਭੈਣ ਜੀ ਨੇ ਮੈਨੂੰ ਕਿਹਾ ਸੀ ਵੀ ਰਿਸ਼ਤਾ ਕੁੜੀਆਂ ਦਾ ਕਰਨਾ ਆ ਤੇ ਫਿਰ ਰਿਸ਼ਤਾ ਕੋਈ ਦੱਸ ਪਾਇਓ।
ਅੱਛਾ ਅੱਛਾ, ਠੀਕ ਆ ਭੈਣ ਜੀ।
ਹਾਂਜੀ, ਤੇ ਮੈਂ ਕਿਹਾ ਚਲੋ ਮੈਨੂੰ ਨਾ ਕੋਈ ਕਹਿ ਕੇ ਗਿਆ ਸੀ, ਤੇ ਮੈਂ ਕਿਹਾ ਚਲੋ ਪਹਿਲਾਂ ਇਹਨਾਂ ਨੂੰ ਫੋਨ ਕਰਦੀ ਆ ਤੇ ਫੇਰ ਹੀ ਮੈਂ ਕੋਈ ਗੱਲ ਕਰੂੰਗੀ ਹੋਰ ਕਿਸੇ ਨਾਲ।
ਅੱਛਾ ਜੀ। ਚਲੋ ਠੀਕ ਆ, ਵਧੀਆ ਬੰਦੇ ਹੈਗੇ ਆ ਤੇ ਟਕਰਾ ਦਿਓ ਤੁਸੀਂ, ਗੱਲਬਾਤ ਕਰਵਾ ਦਿਓ।
ਉਹ ਨਾ ਮੇਰੇ ਭੈਣ ਜੀ ਨੇ ਕਿਹਾ ਸੀ ਵੀ ਮੁੰਡਾ ਨਾ ਸਰਦਾਰ ਅਸੀਂ ਭਾਲਦੇ ਆ ਤੇ ਚਲੋ ਵਧੀਆ ਹੋਵੇ ਕਾਰੋਬਾਰ, ਭਾਵੇਂ ਆਪਣਾ ਹੀ ਹੋਵੇ ਤੇ ਚਲੋ ਬਿਜ਼ਨਸ ਵਾਲਾ ਹੋਵੇ ਆਪਣਾ ਹੀ, ਕੋਈ ਗੱਲ ਨੀ, ਨੌਕਰੀ ਨਹੀਂ।
ਠੀਕ ਹੈ।
ਤੇ ਮੈਂ ਕਿਹਾ ਫਿਰ ਚਲੋ ਉਹਨਾਂ ਦੀ ਤਾਂ ਫੈਕਟਰੀ ਫੁਕਟਰੀ ਆਪਣੀ ਆ ਤੇ ਮੁੰਡਾ ਵੀ ਸਰਦਾਰ ਆ ਤੇ ਵਧੀਆ ਬੰਦੇ ਨੇ, ਨਾ ਕੋਈ ਖਾਣ ਪੀਣ ਵਾਲਾ ਨਾ ਕੋਈ ਗੱਲਬਾਤ, ਵਧੀਆ ਨੇ।
ਅੱਛਾ ਜੀ। ਠੀਕ ਹੈ, ਕਾਰੋਬਾਰ ਆਪਣਾ ਹੀ ਉਹਨਾਂ ਦਾ?
ਹਾਂਜੀ ਹਾਂਜੀ, ਆਪਣਾ ਫੈਕਟਰੀ ਉਹਨਾਂ ਦੀ।
ਠੀਕ ਆ ਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਇੱਕ ਵਾਰੀ ਗੱਲਬਾਤ ਕਰਕੇ ਝਾਤੀ ਝੂਤੀ ਮਰਵਾਓ,
ਅਸੀਂ ਸਲਾਹ ਕਰਕੇ ਦੱਸ ਦਿਓ।
ਠੀਕ ਹੈ,
ਬਾਕੀ ਸਲਾਹ ਸਲੂਹ ਘਰੇ ਅਸੀਂ ਵੀ ਕਰ ਲੈਨੇ ਆ, ਫਿਰ ਇਹਨਾਂ ਨੂੰ ਦੱਸ ਦਿੰਨੇ ਆ।
ਚਲੋ ਠੀਕ ਹੈ ਭਾਜੀ।
ਤੁਸੀਂ ਬਾਕੀ ਉਹਨਾਂ ਨਾਲ ਵੀ ਗੱਲਬਾਤ ਕਰ ਲਿਓ ਮੁੰਡੇ ਵਾਲਿਆਂ ਨਾਲ, ਤੇ ਫਿਰ ਜਿੱਦਣ ਦਾ ਪ੍ਰੋਗਰਾਮ ਹੋਊਗਾ ਸਾਨੂੰ ਦੱਸ ਦਿਓ, ਆਪਾਂ ਝਾਤੀ ਮਾਰ ਲੈਨੇ ਆ।
ਠੀਕ ਹੈ, ਕੋਈ ਨੀ, ਮੈਂ ਗੱਲਬਾਤ ਉਹਨਾਂ ਨਾਲ ਕੀਤੀ ਸੀ, ਮੈਂ ਤਾਂ ਹੀ ਉਹਨਾਂ ਮੈਨੂੰ ਅੱਜ ਗੱਲ ਹੀ ਹੋਈ ਸੀ ਤੇ ਮੈਂ ਪਹਿਲਾਂ ਤੁਹਾਨੂੰ ਹੀ ਫੋਨ ਲਾਇਆ ਵਾ।
ਠੀਕ ਆ ਜੀ।
ਤੇ ਮੈਂ ਕਿਹਾ ਚਲੋ ਤੁਸੀਂ ਭਾਵੇਂ ਝਾਤੀ ਮਾਰ ਲਈ, ਕੱਲ ਨੂੰ ਮਾਰ ਲਓ। ਠੀਕ ਹੈ।
ਚ- ਠੀਕ ਆ ਜੀ।
ਹਾਂਜੀ।
ਠੀਕ,
ਬਾਕੀ ਕੋਈ ਨਹੀਂ, ਘਰੇ ਸਲਾਹ ਕਰਕੇ ਨਾ ਤੇ ਫਿਰ ਤੁਹਾਨੂੰ ਦੱਸ ਦਿੰਨੇ, ਫਿਰ ਉਦੋਂ ਦਾ ਪ੍ਰੋਗਰਾਮ ਰੱਖ ਲਿਓ।
ਦੱਸਦੇ ਆ।
ਠੀਕ ਆ ਜੀ।
ਹਾਂ, ਬਾਕੀ ਬੇਸ਼ੱਕ ਤੁਸੀਂ ਆਸੇ ਪਾਸੇ ਇਨਕੁਆਇਰੀ ਕਰਨੀ ਕਰ ਲਿਓ, ਬੇਸ਼ੱਕ ਮੇਰੇ ਤੇ ਵੀ ਨਾ ਲਿਓ ਜ਼ਿਆਦਾ, ਤੇ ਆਪਣਾ ਪੁੱਛ ਪੜਤਾਲ ਕਰਕੇ ਫਿਰ ਕਰ ਲਿਓ, ਕੋਈ ਗੱਲ ਨਹੀਂ।
ਠੀਕ ਆ ਜੀ।
ਠੀਕ ਠੀਕ।
ਚਲੋ ਠੀਕ ਹੈ ਭੈਣ ਜੀ।
ਕਿਉਂਕਿ ਤੁਹਾਨੂੰ ਪਤਾ ਆਪਾਂ ਝੂਠ ਬੋਲਣਾ ਨਹੀਂ ਹੈ।
ਠੀਕ ਹੈ।
ਹਾਂ, ਚਲੋ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਠੀਕ ਠੀਕ ਆ ਜੀ, ਠੀਕ ਹੈ। ਠੀਕ ਠੀਕ ਠੀਕ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਕਰਨ, ਕਰਨ, ਬਹੂ ਇੱਧਰ ਆ, ਬਹਿ ਜਾ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਦੱਸੋ। ਕੀ ਗੱਲ ਹੋ ਗਈ, ਰੋਟੀ ਖਾ ਕੇ ਸਾਰੇ ਇਕੱਠੇ ਬਹਿ ਗਏ ਅੱਜ?
ਬਸ ਉਦਾਂ ਹੀ, ਇਦਾਂ ਹੀ ਵੀ ਤੇਰੇ ਰਿਸ਼ਤੇ ਬਾਰੇ ਫੋਨ ਕੀਤਾ ਸੀ ਅਸੀਂ ਵਿਚੋਲਣ ਨੂੰ।
ਹਾਂਜੀ ਹਾਂਜੀ ਦੱਸੋ। ਯਾਰ ਮੈਂ ਤੁਹਾਨੂੰ ਕਿਹਾ ਸੀ ਵੀ ਹਜੇ ਵਿਆਹ ਦੀ ਮੈਨੂੰ ਕੋਈ ਤੇਜ਼ੀ ਨਹੀਂ ਹੈਗੀ।
ਤੇਜੀ ਤੈਨੂੰ ਬਹੁਤ ਆ, ਮੈਨੂੰ ਪਤਾ ਹੋਵੇ, ਹੱਸਦਾ ਵੇ ਕਿੱਦਾਂ ਹੀ ਹੈਂ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਠੀਕ ਆ, ਤੇ ਕੋਈ ਨਹੀਂ, ਮੈਂ ਕਿਹਾ ਸੀ ਹੁਣ ਕੰਮ ਕੁੰਮ ਵਧੀਆ ਕਰਨ ਲੱਗ ਗਿਆ, ਸਾਰਾ ਕੁਝ ਸਹੀ ਆ, ਤੇ ਵਿਆਹ ਕਰ ਦਈਏ, ਨਾਲੋਂ ਨਾਲ ਵਿਆਹ ਟਾਈਮ ਨਾਲ ਕੀਤਾ ਚੰਗਾ ਵਾ। ਠੀਕ ਆ।
ਨਹੀਂ, ਮੈਂ ਕਿਹਾ ਥੋੜਾ ਦੇਖ ਲੈਂਦੇ, ਹੁਣੇ ਤਾਂ ਮੈਂ ਕਾਲਜ ਪਾਸ ਆਊਟ ਕੀਤਾ ਸੀ।
ਨਾਲੇ ਇੰਤਜ਼ਾਰ ਤੇ ਤਾਂ ਕਰੀਏ ਵੀ ਤੂੰ ਕੋਈ ਨੌਕਰੀ ਭਾਲਣੀ, ਕਾਰੋਬਾਰ ਤੇ ਤੂੰ ਆਪਣਾ ਸੰਭਾਲਣਾ ਤੇ ਕਾਹਦੀ ਏਡੀ ਹੈਗਾ ਵਾ ਪਰੇਸ਼ਾਨੀ।
ਹਾਂ, ਆਪਣਾ ਕਾਰੋਬਾਰ ਆ, ਨਾਲੇ ਨਾਲੇ ਤੂੰ ਕਿਹੜਾ ਮੇਰੇ ਤੋਂ ਬਹੁਤ ਜ਼ਿਆਦਾ ਛੋਟਾ ਵਾ ਕਿਤੇ, ਦੋ ਸਾਲ ਛੋਟਾ ਵਾ ਤੂੰ ਮੈਨੂੰ ਸਾਰਾ।
ਹੁਣ ਸਾਰੀ ਗੱਲਬਾਤ ਹੋ ਗਈ ਆ।
ਹਾਂਜੀ ਹਾਂਜੀ।
ਕੱਲ ਆ ਰਹੇ ਨੇ ਪ੍ਰਾਹੁਣੇ, ਕੁੜੀ ਵਾਲੇ ਆ ਰਹੇ ਨੇ ਤੈਨੂੰ ਦੇਖਣ ਵਾਸਤੇ, ਤੇ ਹੁਣ ਅਸਾਂ ਫਿਕਸ ਕਰ ਦਿੱਤਾ।
ਹਾਂਜੀ ਹਾਂਜੀ। ਠੀਕ ਹੈ ਡੈਡੀ ਜੀ। ਜਿੱਦਾਂ ਤੁਸੀਂ ਕਹੋ, ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਕਿਹਾ ਜਿੱਦਾਂ ਤੁਸੀਂ ਕਰੋਗੇ ਠੀਕ ਹੈ ਬਸ।
ਫਿਕਸ ਕਰਤਾ। ਹਾਂ, ਸਵੇਰੇ ਤੂੰ ਫੈਕਟਰੀ ਨਹੀਂ ਜਾਣਾ ਆਪਣਾ, ਠੀਕ ਆ?
ਹਾਂਜੀ ਹਾਂਜੀ।
ਸਵੇਰੇ ਮੈਂ ਕਹਿ ਦਿੱਤਾ ਮਾਸਟਰ ਜੀ ਨੂੰ, ਆਪੇ ਫੈਕਟਰੀ ਖੋਲਣਗੇ, ਸਾਰਾ ਕੰਮ ਉਹ ਆਪੇ ਕਰਾਉਣਗੇ, ਆਪਾਂ ਜਾਣਾ ਨਹੀਂ ਸਵੇਰੇ।
ਠੀਕ ਹੈ। ਹਾਂਜੀ ਹਾਂਜੀ।
ਆਪਣਾ ਇਹੀ ਪ੍ਰੋਗਰਾਮ ਆ, ਆਉਣਾ ਉਹਨਾਂ ਨੇ ਤੇ ਦੇਖ ਦਿਖਾਈਏ ਦਾ ਪ੍ਰੋਗਰਾਮ ਆ ਕੱਲ ਨੂੰ ਆਪਣਾ।
ਠੀਕ ਹੈ ਜੀ।
ਨਾਲੇ ਉਹਨਾਂ ਆ ਜਾਣਾ
ਠੀਕ ਹੈ।
ਠੀਕ ਆ, ਟਾਈਮ ਨਾਲ ਹੀ ਆ ਜਾਣਾ, ਫਿਰ ਭੁਗਤਾ ਕੇ ਫਿਰ ਆਪਾਂ ਜਾ ਚੱਲ ਚੱਲ ਵੜਾਂਗੇ ਫੈਕਟਰੀ।
ਟਾਈਮ ਨਾਲ ਸਵੇਰੇ ਤੇ ਆ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਰੋਗੇ ਠੀਕ ਹੈ, ਤੁਸੀਂ ਬੈਠੇ ਆ ਵੱਡੇ, ਕੋਈ ਗੱਲ ਨੀ।
ਠੀਕ ਆ ਨਾ?
ਨਾਲ ਆ ਤੁਹਾਡੇ ਮੈਂ ਕੋਈ।
ਚੱਲ ਠੀਕ ਆ, ਤੂੰ ਕਰ ਫਿਰ ਰੈਸਟ ਜਾ ਕੇ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਠੀਕ ਆ।
ਚਲੋ ਠੀਕ ਹੈ ਅੰਮੀ, ਚੱਲ।
ਠੀਕ ਹੈ ਪੁੱਤ।
ਠੀਕ ਹੈ ਭਾਜੀ।
ਠੀਕ।
ਲਓ ਡੈਡੀ ਜੀ, ਮੈਂ ਕਿਹਾ ਮੁੰਡੇ ਦੇ ਕੰਨ ਚੋਂ ਮਾੜਾ ਜਿਹਾ ਕੱਢਣਾ ਹੁੰਦਾ ਵਾ ਫਿਰ ਵੀ।
ਵਧੀਆ ਕੀਤਾ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ।
ਫਿਰ ਕੱਲ ਨੂੰ ਕਵੇ, ਹੁਣ ਆਪਾਂ ਬਿਠਾ ਲਿਆ ਨਾ, ਕੱਲ ਨੂੰ ਕਹਿੰਦਾ ਵੀ ਇਦਾਂ ਨਹੀਂ ਆ ਤਾਂ ਉਦਾਂ ਵਾ, ਤੇ ਉਹਨੂੰ ਚੰਗਾ ਮੈਨੂੰ ਪਤਾ ਸੀਗਾ ਸਹਿਮਤ ਆ, ਕਿਉਂਕਿ ਪਤਾ ਹੀ ਹੁੰਦਾ ਭਰਾਵਾਂ ਭਰਾਵਾਂ ਦਾ, ਸਭ ਕੁਝ ਇਕੱਠੇ ਖੇਡੇ ਆ।
ਚਲੋ ਵਧੀਆ ਗੱਲ ਆ।
ਠੀਕ ਆ, ਤੇ ਚਲੋ ਠੀਕ ਆ, ਸਵੇਰੇ ਆਉਂਦੇ ਆ ਤਾਂ ਫਿਰ ਵੇਖਦੇ ਆ ਕੀ ਗੱਲਬਾਤ ਬਣਦੀ ਆ ਕੀ ਨਹੀਂ।
ਠੀਕ ਆ ਮਨਜੀਤ।
ਠੀਕ ਆ ਨਾ? ਚਲੋ ਠੀਕ ਆ, ਮੈਂ ਚੱਲਦਾ।
ਚਲੋ ਵਧੀਆ, ਚਲੋ ਵਧੀਆ ਆ ਹਨਾ, ਗੱਲਬਾਤ ਹੋ ਗਈ ਆ ਭਰਾਵਾਂ ਭਰਾਵਾਂ ਦੀ ਵੀ ਹਨਾ।
ਨਹੀਂ ਠੀਕ ਆ, ਗੱਲ ਹੋਣੀ ਵੀ ਚਾਹੀਦੀ ਸੀ, ਟਾਈਮ ਨਾਲ ਵਿਆਹ ਹੋ ਜਾਏ ਤੇ ਆਪਣਾ ਰੁੱਝੇਗਾ ਮੁੰਡਾ।
ਹਾਂ, ਹੋਰ ਹੋਰ ਨਾਲੇ ਅਸੀਂ ਵੀ ਚਲੋ ਫ੍ਰੀ ਹੋਈਏ, ਹੈ ਕਿ ਨਹੀਂ?
ਹਾਂਜੀ ਹਾਂਜੀ, ਅੱਜ ਵੀ ਕਰਨਾ ਤੇ ਕੱਲ ਵੀ ਕਰਨਾ, ਵਧੀਆ ਗੱਲ ਆ।
ਹੋਰ ਹਾਂ, ਬਿਲਕੁਲ ਬਿਲਕੁਲ। ਤੇ ਨਾਲੇ ਚਲੋ ਜੇ ਉਹ ਆਦੀ ਵਧੀਆ ਰਿਸ਼ਤਾ ਤੇ ਚਲੋ ਹੋਰ ਇਹਦੇ ਨਾਲ ਦੀ ਰਿਸ਼ਤੇ ਦੀ ਆ।
ਹਾਂਜੀ ਹਾਂਜੀ।
ਮੈਨੂੰ ਤੇ ਇਹੀ ਆ ਵੀ ਚਲ ਕੁੜੀ ਵਧੀਆ ਆ ਜੇ।
ਹਾਂ ਵੀ ਕਰਨ ਬੈਠਾ ਫਿਰ
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ, ਹਟੇ ਤੁਸੀਂ ਫਿਰ ਹੈਂ?
ਯਾਰ। ਹੁਣ ਮੈਂ ਕਿਹਾ ਮੁੰਡਾ ਵਿਆਹਣ ਲਾਇਕ ਹੋ ਗਿਆ, ਜਵਾਨ ਹੋ ਗਿਆ, ਵਿਆਹ ਕਰ ਦਈਏ।
ਮੈਂ ਕਿਹਾ ਭਾਜੀ ਮਜ਼ਾਕ ਹੀ ਕਰਦੇ ਸੀ ਕਿਤੇ।
ਮਜ਼ਾਕ ਯਾਰ ਮੈਂ ਕੀ ਕਰਨਾ ਸੀ, ਮੈਂ ਕਿਹੜਾ ਤੇਰੀ ਸਾਲੀ ਲੱਗਦਾ ਹੈ, ਭਰਾ ਤੇਰਾ।
ਨਹੀਂ ਨਹੀਂ, ਮੈਂ
ਉਹ ਮੈਂ
ਹਾਂ ਫਿਰ ਜਰਾ ਬੜਾ ਹਾਂਜੀ ਹਾਂਜੀ ਕਰਦਾ ਸੀ ਭਾਬੀ ਨੂੰ, ਕਰਾਤਾ ਨਾ ਫਿਰ ਤੇਰਾ ਰਿਸ਼ਤਾ।
ਮੈਂ ਭਾਬੀ ਨੇ ਹੀ ਪੰਪ ਚੜਾਇਆ ਵੀਰੇ ਨੂੰ।
ਮੈਂ ਕਿਹਾ ਯਾਰ ਮੁੰਡਾ ਨਾ ਵਿਆਹ ਲਾਇਕ ਹੋ ਗਿਆ, ਕੰਮਕਾਰ ਵੀ ਬੜੇ ਜ਼ਿੰਮੇਵਾਰੀ ਨਾਲ ਕਰਦਾ, ਇੱਕ ਜ਼ਿੰਮੇਵਾਰੀ ਹੋਰ ਪਾ ਦਈਏ ਮੁੰਡੇ ਤੇ।
ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੇ ਜਿੱਦਾਂ ਕਰੋਗੇ ਉਦਾਂ ਠੀਕ ਆ।
ਆ ਚੱਲ ਵਧੀਆ ਵਾ, ਆਪਣੀ ਪੂਰੀ ਫੈਮਿਲੀ ਕੰਪਲੀਟ ਹੋ ਜੂਗੀ ਯਾਰ, ਤੇਰਾ ਵੀ ਵਿਆਹ ਹੋ ਜੂਗਾ, ਸਾਰੇ ਜਣੇ ਰਲ ਮਿਲ ਕੇ ਵਧੀਆ ਤਰੀਕੇ ਨਾਲ
ਹਾਂਜੀ ਹਾਂਜੀ,
ਨਾਲ ਮੇਰੀ ਦਰਾਣੀ ਵੀ ਆ ਜੂਗੀ, ਅਸੀਂ ਰਲ ਮਿਲ ਕੇ ਕੰਮ ਕਰਿਆ ਕਰਾਂਗੇ, ਹੱਸਦਾ
ਰਵਾਂਗੇ। ਹਾਂ ਸਾਰੇ
ਵਧੀਆ ਵਧੀਆ।
ਖੇਡਾਂਗੇ।
ਮੰਮੀ ਨੂੰ ਵੀ ਸੁੱਖ ਹੋ ਜੂਗਾ ਹੋਰ, ਠੀਕ ਆ ਨਾ।
ਹਾਂਜੀ ਹਾਂਜੀ, ਨਹੀਂ ਠੀਕ ਆ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਆਪਾਂ ਤਾਂ ਤੁਹਾਡੇ ਤੋਂ ਬਾਹਰ ਨਹੀਂ ਆਏ ਕਦੇ ਵੀ।
ਤੇ ਹਾਂ ਹਾਂ ਹਾਂ
ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਆਪਾਂ ਕਰਾਂਗੇ।
ਬਸ ਠੀਕ ਆ, ਇਸੇ ਕਰਕੇ ਮੈਂ ਕਿਹਾ ਚੱਲ ਭਰਾ ਆਪਣੇ ਨੂੰ ਵੀ ਟਾਈਮ ਨਾਲ ਹੀ ਫਸਾ ਦਈਏ।
ਹਾਂਜੀ, ਫਸਾ ਦਈਏ। ਹਾਂ ਕੋਈ ਗੱਲ
ਮੁੰਡਾ ਟੰਗਿਆ ਜਾਊ ਟਾਈਮ ਨਾਲ।
ਹਾਂ
ਠੀਕ ਹੈ, ਕੋਈ ਗੱਲ ਨਹੀਂ।
ਅੱਛਾ,
ਫਿਰ ਸਵੇਰੇ ਛੁੱਟੀ ਆ?
ਸਵੇਰੇ ਛੁੱਟੀ ਆ, ਸਵੇਰੇ ਆ ਰਹੇ ਦੇਖਣ ਵਾਸਤੇ ਤੈਨੂੰ।
ਛੁੱਟੀ ਆ।
ਵੇਖ ਖੁਸ਼ ਵੇਖ ਕਿੱਦਾਂ ਹੋ ਰਿਹਾ ਈ ਹੈ ਮਨਜੀਤ, ਖੁਸ਼ ਵੇਖ ਕਿੰਨਾ ਹੁੰਦਾ ਈ, ਉਦਾਂ ਹੀ ਨਾ ਨਾ ਕਰਦਾ ਪਿਆ।
ਉਹ ਚੰਗੇ ਵਧੀਆ ਹੈ, ਤਿਆਰ ਸ਼ਿਆਰ ਹੋ ਗਿਆ। ਹਾਂ ਬੋਏ ਕਿੰਨਾ ਇਹਨੇ ਇਹ- ਇਹਦੇ ਤੇ ਨਾ ਮੇਰੀ ਗੱਲ ਸੁਣੋ, ਇਹਦੇ ਤੇ ਲੱਡੂ ਅੰਦਰ ਅੰਦਰ ਫੁੱਟਦੇ ਸੀ, ਇਹ ਤੇ
ਹਾਂ
ਹਾਂ, ਤੁਸੀਂ
ਵੈਸੇ ਜਾਣ ਕੇ ਕਰਦਾ ਹੀ ਹੁਣ।
ਆ
ਪਛਤਾਉਂਦੇ ਆ ਲੱਡੂ ਖਾ ਕੇ ਤਾਂ।
ਹਾਂ
ਮੈਂ ਕਹਦਾ ਭਰਾਵਾ ਵੇ ਚੰਗਾ ਭਲਾ ਖੁਸ਼ ਆ, ਪਛਤਾਉਣਾ ਕੀ ਹੈ।
ਇਹ ਕਹਿੰਦੇ ਮੈਂ ਬਈ ਦੋ ਟਾਈਮ ਭਰਾ ਵੀ ਪਛਤਾਵੇ ਆ।
ਨਾ ਮੈਂ ਵੇਖ ਲਿਆ ਸੀ ਤੈਨੂੰ ਉਦਾਂ ਹੀ ਡੈਡੀ ਸਾਹਮਣੇ, ਡੈਡੀ ਸਾਹਮਣੇ ਉਦਾਂ ਹੀ ਕਹਿੰਦਾ ਨਹੀਂ ਨਹੀਂ ਮੇਰੀ ਕਿੱਥੇ ਉਮਰ ਆ ਹਾਲੇ, ਸਭ ਪਤਾ।
ਤਾਂ ਹੀ ਭਾਬੀ ਨੂੰ ਬੜਾ ਹਾਂਜੀ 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 ਕਰਦਾ ਸੀਗਾ।
ਮੰਮੀ ਪਤਾ ਕੀ ਕਹਿੰਦੀ, ਮੰਮੀ ਕਹਿੰਦੀ ਇਹਨੂੰ ਪੁੱਛ ਲਓ ਜਦੀ ਗਾਟੀ ਗੂਟੀ ਕਿਤੇ ਹੈਗੀ ਆ।
ਨਹੀਂ ਨਹੀਂ, ਕੋਈ ਗੱਲ
ਮੰਮੀ ਕਹਿੰਦੀ ਕਾਲਜ ਪੜ੍ਹਦਾ ਸੀ, ਕੀ ਪਤਾ ਕੋਈ ਕੁੜੀ ਕੜੀ ਨਾ ਪਸੰਦ ਕਰਦਾ ਹੋਵੇ। ਮੈਂ ਕਿਹਾ ਨਹੀਂ ਏਦਾਂ ਦਾ ਹੁੰਦਾ ਤੇ ਪਤਾ ਲੱਗ ਜਾਣਾ ਸੀ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ, ਤੁਹਾਨੂੰ ਪਤਾ ਏਦਾਂ ਦੀ ਆਪਾਂ ਕੰਮ ਹੀ ਨਹੀਂ ਹੈਗਾ।
ਆਹ ਮੈਂ ਕਿਹਾ ਉਹਨੇ ਕੰਮ ਹੀ ਨਹੀਂ ਕਰਨਾ ਸੀ, ਫੈਕਟਰੀ ਜਾ ਕੇ ਫੋਨ ਤੇ ਹੀ ਲੱਗੇ ਰਹਿਣਾ ਯਾਰ ਵੇਲੇ, ਹੈਨਾ।
ਹਾਂਜੀ ਹਾਂਜੀ, ਤੁਹਾਨੂੰ ਪਤਾ ਬੰਦਿਆਂ ਦਾ। ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਰੋਗੇ ਠੀਕ ਆ ਬਸ।
ਤੇ ਬਸ ਸਵੇਰੇ ਆਇਆ ਤੂੰ ਤਿਆਰ ਤਿਉਰ ਹੋ ਜੀ, ਵਧੀਆ ਠੋਕ ਕੇ ਪੱਗ ਪੁੱਗ ਬੰਨ ਲਈ, ਦਾੜੀ ਦੂੜੀ ਸੈੱਟ ਕਰਕੇ, ਠੀਕ ਹੈ ਨਾ।
ਹਾਂਜੀ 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 ਹਾਂਜੀ, ਠੀਕ ਹੈ। ਹਾਂਜੀ ਹਾਂਜੀ
ਚੱਲ ਵਧੀਆ ਵਾ ਯਾਰ, ਰਿਸ਼ਤਾ ਹੋ ਜੇ, ਮੇਰੇ ਸਿਰ ਵੀ ਭਾਰ ਲੱਥੂਗਾ, ਮੰਮੀ ਡੈਡੀ ਹੁਣੀ ਵੀ ਫ੍ਰੀ ਹੋਣਗੇ,
ਹਾਂਜੀ,
ਹਾਂਜੀ ਹਾਂਜੀ, ਉਹ ਤਾਂ ਹੈ ਹੀ ਆ।
ਹੈਨਾ।
ਹਾਂਜੀ ਹਾਂਜੀ,
ਤੇ ਚੱਲ ਫਿਰ ਚੰਗਾ,
ਕੋਈ ਗੱਲ ਨਹੀਂ, ਕਰੋ ਸਵੇਰ ਦੀ ਤਿਆਰੀ ਫਿਰ। ਹੈਂ, ਆਪਾਂ ਤਾਂ ਕੁਝ
ਬਸ ਤਿਆਰੀਆਂ ਹੀ ਤਿਆਰੀਆਂ
ਬਸ ਤਿਆਰੀਆਂ ਹੀ ਤਿਆਰੀਆਂ,
ਕਰਨਾ ਨਹੀਂ, ਤੁਸੀਂ ਤਿਆਰੀ ਕਰਨੀ ਹੁਣ।
ਆ, ਕੋਈ ਨਹੀਂ ਬਸ ਹੋ ਗਈ ਤਿਆਰੀ
ਤਿਆਰੀਆਂ ਤਿਆਰੀਆਂ ਹੀ ਤਿਆਰੀਆਂ ਬਸ
ਠੀਕ।
ਸਭ ਕੁ।
ਫਿਰ।
ਸਵੇਰੇ ਆਪਾਂ ਏਦਾਂ ਕਰੀ ਨਾ, ਤੂੰ ਉੱਠ ਜੀ, ਸਵੇਰੇ ਸਮਾਨ ਸਮੂਨ ਆਪਾਂ ਪਹਿਲਾਂ ਜਾ ਕੇ ਲੈ ਆਵਾਂਗੇ ਦੋਵੇਂ।
ਹਾਂਜੀ ਹਾਂਜੀ, ਕੋਈ ਗੱਲ
ਉਹ ਦਸ ਗਿਆਰਾਂ ਵਜੇ ਆਉਣਗੇ, ਉਹਨਾਂ ਨੇ ਕਿਹੜਾ ਸਵੇਰੇ ਅੱਠ ਵਜੇ ਹੀ ਆ ਜਾਣਾ ਆਪਣੇ ਕੋਲ, ਠੀਕ ਆ।
ਕੋਈ ਨਹੀਂ ਕੋਈ ਨਹੀਂ।
ਜਿਹੜਾ ਸਮਾਨ ਸਮੂਨ ਆਪਾਂ ਖਾਣ ਪੀਣ ਵਾਲਾ, ਰੋਟੀ ਰੂਟੀ ਬਣਵਾ ਲਾਂਗੇ, ਅਗਲੇ ਆਏ ਆ ਤਾਂ ਵੈ ਵੇਖਣ ਆਏ, ਖਾਂਦੇ ਤਾਂ ਨਹੀਂ ਹੁੰਦੇ ਪਰ ਪਤਾ ਨਹੀਂ ਹੁੰਦਾ, ਠੀਕ ਹੈ ਨਾ।
ਹਾਂਜੀ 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 ਹਾਂਜੀ, ਉਹ ਜਿਹੜਾ ਆਇਆ। ਠੀਕ।
ਆਪਾਂ ਆਪਣੇ ਵੱਲੋਂ ਤਾਂ ਤਿਆਰੀ ਰੱਖੀਏ,
ਨਹੀਂ, ਆਪਣੇ ਵੱਲੋਂ ਅਸੀਂ ਪੂਰੀ ਤਿਆਰੀ
ਹਾਂਜੀ ਹਾਂਜੀ,
ਹੈ ਨਾ।
ਕਰਾਂਗੇ।
ਦੂਰੋਂ ਵੀ ਆਉਂਦੇ ਬੰਦੇ ਕਈ ਵਾਰੀ, ਰੋਟੀ ਪਾਣੀ ਦਾ ਖਵਾਉਣਾ ਹੀ ਫਿਰ ਆਪਣਾ ਫਰਜ਼ ਆ ਅੱਗੇ ਤੋਂ।
ਦੂਰੋਂ ਵੀ ਆਂਦੇ, ਕਹਿ ਕੇ ਰੋਟੀ ਪਾਣੀ ਖਵਾ ਦਾਂਗੇ, ਠੀਕ ਹੈ ਨਾ।
ਚਲੋ ਕੋਈ ਗੱਲ ਨਹੀਂ,
ਚੱਲ ਠੀਕ ਆ ਫਿਰ।
ਚੱਲ ਠੀਕ ਆ, ਰਹਿ ਤੂੰ।
ਠੀਕ ਹੈ। ਚੰਗੀ ਭਲੀ ਯਾਰ ਜ਼ਿੰਦਗੀ ਲੰਘਣ ਦੀ ਸੀਗੀ, ਇਹ ਤਾਂ ਹੁਣ ਪਿੱਛੇ ਹੀ ਪੈ ਗਏ ਆ ਵੀ ਵਿਆਹ ਕਰਦੀ ਹੈ, ਵਿਆਹ ਕਰਦੀ। ਕਾਲਜ ਜਾਂਦੇ ਸੀ, ਮਜ਼ੇ ਨਾਲ ਰਹਿੰਦੇ ਸੀਗੇ, ਕੋਈ ਚੱਕਰ ਨਹੀਂ ਸੀਗਾ। ਇਹ ਤਾਂ ਹੁਣ ਬਸ ਮਹੀਨਾ ਮੈਂ ਫੈਕਟਰੀ ਕੀ ਚਲ ਗਿਆ, ਇਹ ਕਹਿੰਦੇ ਆ ਵੀ ਬੜੀ ਜ਼ਿੰਮੇਵਾਰੀ ਹੋ ਗਈ। ਪਰ ਪਤਾ ਨਹੀਂ ਕੀ ਗੱਲ ਹੈਗੀ ਆ, ਇੱਕੋ ਗੱਲ ਪਿੱਛੇ ਪੈ ਗਏ ਹੁਣ ਕਿ ਵਿਆਹ ਕਰਦੀ ਹੈ, ਵਿਆਹ ਕਰਦੀ ਹੈ। ਬਾਕੀ ਕੋਈ ਗੱਲ ਨਹੀਂ, ਵੱਡੇ ਹੈਗੇ ਆ, ਜਿੱਦਾਂ ਕਹਿਣਗੇ ਠੀਕ ਆ। ਜੇ ਕੁਛ ਕਹਿੰਦੇ ਆ ਤਾਂ ਵਧੀਆ ਹੀ ਕਹਿੰਦੇ ਹੋਣਗੇ, ਅੱਗੇ ਕਿਹੜਾ ਕਦੀ ਮਾੜਾ ਸੋਚਿਆ, ਸਹੀ ਸੋਚਦੇ ਹੋਣੇ। ਚੱਲ ਕੋਈ ਗੱਲ ਨਹੀਂ।
ਦੇਖ ਲੈਂਦੇ ਆ ਸਵੇਰੇ ਕੀ ਹੁੰਦਾ ਫਿਰ।